ਹਾਂ ਹੀ ਕਰ ਲੋ ਕਿ ਜਿਹੜੇ ਬੰਦੇ ਆ ਰਹੇ ਨੇ ਉਹਨੇ ਗਿੰਤੀ ਕਾਫੀ ਬਾਤ ਕੁੱਤੀ ਹੈ ਕਿਵੇਂ ਦੇਖੋ ਦੁਖਦਾਈ ਗੱਲ ਹੈ ਜੀ ਸਰਕਾਰ ਦਾ ਭਗਵੰਤ ਮਾਨ ਦਾ ਟੋਟਲ ਫੇਲਿਅਰ ਹੈ ਸਚਾਈ ਸਾਹਮਣੇ ਹੈ ਕਿ ਜਿਹੜਾ ਕੈਂਪੇਨ ਹੈ ਨਸ਼ੇ ਦੇ ਖਿਲਾਫ ਇਹ ਕਾਗਜ਼ਾਂ 'ਚ ਹੈ ਇਹ ਇਸ਼ਤਿਹਾਰਾਂ ਤਕਸੀਮਿਤ ਭਗਵੰਤ ਮਾਨ ਨੂੰ ਔਰ ਉਹਨਾਂ ਦੇ ਐਕਸਾਈਜ਼ ਦੇ ਮਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਔਰ ਵੱਡਾ ਕਾਰਨ ਮੈਂ ਸਮਝਦਾ ਹਾਂ ਕਿ ਪੰਜਾਬ ਦੇ ਜਿਹੜੇ ਇੰਚਾਰਜ ਬਣਾਏ ਆ ਚਾਹੇ ਉਹ ਸੁਸੋਧਿਆ ਹੈ ਚਾਹੇ ਉਹ ਵਿਜੇ ਨਹਿਰ ਹੈ ਬਹਿਬਬ ਕੁਮਾਰ ਹੈ ਇਹ ਉਹ ਲੋਕ ਨੇ ਜਿਨ੍ਹਾਂ ਤੇ ਸ਼ਰਾਬ ਘਟਾਲੇ ਦੇ ਵੱਡੇ aarop ਨੇ ਇਸ ਲਈ ਜਦ ਉਹ ਜੇ ਲੋਕ ਇੰਚਾਰਜ ਬਣਨਗੇ ਜਿਨ੍ਹਾਂ ਤੇ ਸ਼ਰਾਬ ਦੇ ਘਟਾਲੇ ਦੇ ਜਿਨ੍ਹਾਂ ਨੂੰ ਜੇਲ੍ਹ 'ਚ 2-2 ਸਾਲ ਰਹਿਣਾ ਪਿਆ ਅੱਜ ਪੰਜਾਬ 'ਚ ਆਉਣਗੇ ਤੇ ਪੰਜਾਬ 'ਚ ਫਿਰ ਨਕਲੀ ਸ਼ਰਾਬ ਦੀ ਵਿਕਰੀ ਵਧੂਗੀ। ਔਰ ਮੇਰਾ ਇਹ ਮੰਨਣਾ ਹੈ ਕਿ ਇਹਦੇ 'ਚ ਕਿਸੇ ਛੋਟੇ ਅ fırsਰ ਤੇ ਕਾਰਵਾਈ ਕਰਕੇ ਵੱਡੇ ਮਗਰਮੱਛ ਨੂੰ ਬਚਾਉਣ ਦੀਆਂ ਸਾਜਸ਼ਾਂ ਨੇ ਚਾਲਾਂ ਨੇ ਔਰ ਕੱਲ ਮਜੀਠੇ ਹਲਕੇ ਦੇ ਲੋਕਾਂ ਦੇ ਦਬਾਅ ਹੇਠ ਸਰਕਾਰ ਨੂੰ ਮਜਬੂਰਨ 10-10 ਲੱਖ ਤਾਂ ਦੇਣਾ ਪਿਆ। ਮਗਰ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਥੋਡੀ ਇਸ ਨਲਾਈ ਕੀ ਸਦਕਾ ਕੀ ਉਹਨਾਂ ਦੇ ਕਿਸੇ ਦਾ ਬਾਪ ਕਿਸੇ ਦਾ ਘਰ ਵਾਲਾ ਕਿਸੇ ਦਾ ਪੁੱਤ ਕੀ ਉਹ ਮੁੜਿਆਊ ਕੀ ਉਹਦਾ ਮੁੱਲ 10 ਲੱਖੀ ਹੈ ਔਰ ਤੁਸੀਂ ਕੱਲ ਨੌਕਰੀਆਂ ਲਾਂਤੀਆਂ ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਉਹਨਾਂ ਦੇ ਨਿਆਣੇ ਹੀ ਹਲੇ ਕਿਸੇ ਦਾ 5 ਸਾਲ ਦਾ ਕਿਸੇ ਦਾ 10 ਸਾਲ ਦਾ ਕਿਹਨੂੰ ਨੌਕਰੀ ਦੇ ਰਹੇ ਜਨਤਕ ਕਰੋ ਲਿਸਟ ਪਤਾ ਲੱਗੇ ਕਿ ਤੁਸੀਂ 18 ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ ਲੋਕਾਂ ਨੂੰ ਸਮਝ ਆਵੇ ਕੇਵਲ ਤੇ ਕੇਵਲ ਕੱਲ ਆ ਕੇ ਕੀ ਰੌਲਾ ਨਾ ਪਵੇ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਚਲੇ ਗਏ ਆ ਫਲੇ ਤਾਂ ਪਹਿਲਾਂ ਸਰਕਾਰ ਨੇ ਕਿੰਨੀਆਂ ਜਿਹੜੀਆਂ ਸਸਕਾਰ ਕਰਤੇ ਬਗੈਰ ਪੋਸਟਮਾਰਟਮ ਤੇ ਪਹਿਲਾਂ ਦੱਬਣ ਦੀ ਕੋਸ਼ਿਸ਼ ਕੀਤੀ ਗਈ ਉਥਾ ਜਦੋਂ ਨਹੀਂ ਦੱਬ ਸਕੇ ਔਰ 21 22 ਡੈਥਾਂ ਹੋ ਗਿਆ ਹਲੇ ਵੀ 4-5 ਸੀਰੀਅਸ ਨੇ 8-9 ਭਰਤੀ ਨੇ ਹਲੇ ਪਤਾ ਨਹੀਂ ਅੱਜ ਦਾ ਦਿਨ ਨਿਕਲੂਗਾ ਤੇ ਪਤਾ ਲੱਗੂਗਾ ਕਿ ਆਕੜਾ ਹੋਰ ਵੱਧਾ ਕਿ ਇੱਥੇ ਥੰਮਦਾ ਇਸ ਲਈ ਬਹੁਤ ਦੁੱਖ ਹੈ ਜੀ ਔਰ ਸਰਕਾਰ ਦਾ ਹੁੰਦਿਆਂ ਸੰਗਰੂਰ ਮੋਗਾ ਹੁਸ਼ਿਆਰਪੁਰ ਚੌਥਾ ਇਹ ਵਾਕਿਆ ਸੋ ਨਸ਼ਿਆਂ ਵਿਰੁੱਧ ਲੜਾਈ ਚ ਸਰਕਾਰ ਫੇਲ ਹੈ ਸਿਰਫ ਡਰਾਮੇਬਾਦੀ ਜਾਂਚ ਦੀ ਮੰਗ ਕਰਦੇ ਹੋ ਵੱਡੀ ਸੀ ਦੇਖੋ ਜਾਂਚ ਹੋਵੇ ਤੇ सीबीआई ਦੀ ਹੋਵੇ ਅਸਲੀ ਚਿਹਰੇ ਬੇਨਕਾਬ ਹੋ ਜਾਣਗੇ ਕਿ ਸਰਕਾਰਾਂ ਦੇ ਵਜ਼ੀਰਾਂ ਦਾ ਔਰ ਐਮਐਲਿਆਂ ਦੇ ਕਿੰਨਾ ਦੇ ਮਿਹਰਬਾਨੀ ਚੱਲ ਰਹੀ ਆ ਕਿ ਵੱਡੀ ਜਿਹੜੇ ਇਹਦੇ ਚ ਵੱਡਾ ਗੁਨਾਹਗਾਰ ਆ ਉਹਨੂੰ ਬਚਾਇਆ ਜਾ ਰਿਹਾ ਫੜਿਆ ਨਹੀਂ ਜਾ ਰਿਹਾ ਇੱਥੇ ਦਿੱਲੀ ਤੱਕ 17 ਜੁੜੀਆਂ ਹੋਈਆਂ ਰਾਜਨੀਤਿਕ ਲੀਡਰ ਵੀ ਹੋ ਸਕਦੇ ਨੇ ਚੀਫ ਮਨਿਸਟਰ ਦੇ ਦਫਤਰ ਤੱਕ 17 ਜੁੜੀਆਂ ਔਰ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਖਜ਼ਾਨੇ ਨੂੰ ਭਰਨ ਵਾਲੇ ਲੋਕ ਹੈ ਜਿਨ੍ਹਾਂ ਨੂੰ ਬਚਾਇਆ ਜਾ ਰਿਹਾ ਥੈਂਕ ਯੂ